JBS video ਤੇ ਸਾਰੇ ਕਿਸਾਨ ਵੀਰਾਂ ਤੇ ਭੈਣਾਂ ਦਾ ਸਵਾਗਤ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ 22 ਅਗਸਤ 2024। ਕਿਸਾਨ ਦੋਸਤੋ, ਅੱਜ ਦੀ ਮੇਰੀ ਵੀਡੀਓ ਪਿੰਡ ਨੈਣਾ, ਜ਼ਿਲ੍ਹਾ ਪਟਿਆਲਾ ਤੋਂ ਆ। ਵੀਰ ਦੇ ਸਾਰੇ ਪਸ਼ੂ ਵਿਕਾਊ ਆ। ਤਿੰਨ ਝੋਟੀਆਂ ਤਾਜ਼ੀਆਂ ਸੂਈਆਂ ਹੋਈਆਂ ਤੇ ਤਿੰਨ ਬਾਖੜੀ ਆ, 2, 2.5, 3 ਮਹੀਨੇ ਤੱਕ ਦੀਆਂ ਸੂਈਆਂ ਹੋਈਆਂ, ਲੇਕਿਨ ਹਜੇ ਗੱਭਣ ਨਹੀਂ ਹੋਈਆਂ। ਤੇ ਆਜੋ ਓਨਰ ਦੇ ਨਾਲ ਗੱਲਬਾਤ ਕਰਦੇ ਆ, ਉਹਨਾਂ ਦੇ ਪਿੰਡ ਦੀ ਡਿਟੇਲ ਜਾਣਦੇ ਆ ਤੇ ਪਸ਼ੂਆਂ ਦੀ ਜਾਣਕਾਰੀ ਲੈਂਦੇ ਆ। ਘਰੇਲੂ ਆ ਬਿਲਕੁਲ ਹੀ, ਕੋਈ ਵਪਾਰ ਦਾ ਕੰਮ ਨਹੀਂ, ਖਰੀਦ ਵੇਚ ਦਾ ਕੰਮ ਨਹੀਂ। ਔਰ ਸਾਰੇ ਦੇ ਸਾਰੇ ਪਸ਼ੂ ਤੁਸੀਂ ਦੋ ਟਾਈਮ, ਤਿੰਨ ਟਾਈਮ ਚੋ ਕੇ ਤਸੱਲੀ ਨਾਲ ਖਰੀਦ ਸਕਦੇ ਹੋ। ਕੋਈ ਵੀ ਇੱਕ ਪੈਸੇ ਦਾ ਨੁਕਸ ਨਹੀਂਗਾ। ਗੁਰਿੰਦਰ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ। ਹੋਰ ਠੀਕ ਆ ਘਰ ਪਰਿਵਾਰ?
ਹਾਂਜੀ, ਵਧੀਆ ਜੀ, ਵਧੀਆ।
ਗੁਰਿੰਦਰ, ਪਿੰਡ ਕਿਹੜਾ ਤੁਹਾਡਾ?
ਨੈਣਾ ਪਿੰਡ ਹੈ ਜੀ, ਜ਼ਿਲ੍ਹਾ ਪਟਿਆਲਾ, ਰਾਜਪੁਰਾ ਨੇੜੇ ਹੈ ਜੀ।
ਰਾਜਪੁਰਾ ਕਿੱਡੀ ਕੁ ਦੂਰ ਆ ਇਸ ਪਿੰਡ ਤੋਂ?
ਰਾਜਪੁਰਾ 14-15 ਕਿਲੋਮੀਟਰ ਹੈ ਜੀ।
ਤੇ ਸਰਹੰਦ?
ਸਰਹੰਦ ਹੋਊਗਾ 30 ਕਿਲੋਮੀਟਰ 'ਤੇ।
30 ਕਿਲੋਮੀਟਰ, ਠੀਕ ਆ।
ਹਾਂਜੀ, ਜ਼ਿਲ੍ਹਾ ਪਟਿਆਲਾ, ਹਾਂਜੀ।
ਜ਼ਿਲ੍ਹਾ ਪਟਿਆਲਾ ਇਹ? ਠੀਕ ਆ। ਜੀਟੀ ਰੋਡ ਤੋਂ ਕਿੰਨਾ ਕੁ ਹਟ ਕੇ ਆ ਪਿੰਡ?
ਇਹ ਜੀਟੀ ਰੋਡ 'ਤੇ 5-6 ਕਿਲੋਮੀਟਰ ਦੀ ਦੂਰੀ 'ਤੇ ਜੀ।
ਉੱਥੇ ਕਿਹੜਾ ਪਿੰਡ ਪੈਂਦਾ?
ਬਸੰਤਪੁਰਾ ਜੀ।
ਬਸੰਤਪੁਰੇ ਦੇ ਨੇੜੇ ਆ, 5-6 ਕਿਲੋਮੀਟਰ ਤੇ ਆ ਬਸੰਤਪੁਰੇ ਤੋਂ।
ਨੇੜੇ, ਹਾਂਜੀ ਹਾਂਜੀ ਹਾਂ, 6 ਕਿਲੋਮੀਟਰ, ਹਾਂਜੀ ਹਾਂਜੀ।
ਠੀਕ ਆ। ਤੇ ਕਿੰਨੀਆਂ ਝੋਟੀਆਂ ਤੁਸੀਂ ਅੱਜ ਵਿਕਾਊ ਕੀਤੀਆਂ?
ਤਿੰਨ ਸੱਜਰ ਸੂਈਆਂ ਜੀ, ਤਿੰਨ, ਬਾਕੀ ਤਿੰਨ ਤਿੰਨ ਚਾਰ ਚਾਰ ਕੁ ਮਹੀਨੇ ਦੀਆਂ ਸੂਈਆਂ ਹੋਈਆਂ।
ਠੀਕ ਆ, 6 ਡੰਗਰ ਆ?
ਛੇ, ਹਾਂ ਛੇ, ਕੁੱਲ ਟੋਟਲ ਛੇ ਪਸ਼ੂ ਹੈ ਜੀ।
ਸਾਰੇ ਦੇ ਸਾਰੇ ਪਸ਼ੂ ਵੇਚ ਰਹੇ?
ਸਾਰੇ ਵਿਕਾਊ ਆ, ਹਾਂਜੀ, ਸਾਰੇ ਸੇਲ ਹੈ ਜੀ।
ਠੀਕ ਆ। Mobile number?
8288050290।
ਠੀਕ ਆ।
ਹਾਂਜੀ।
ਔਰ ਗੁਰਿੰਦਰ, ਕੋਈ ਪਸ਼ੂ ਨੁਕਸ ਵਾਲਾ ਤਾਂ ਨਹੀਂ?
ਕੋਈ ਨੁਕਸ ਨਹੀਂ ਜੀ, ਜਿਹੜਾ ਨੁਕਸ ਆ ਦੱਸੂਗੇ ਆਪਾਂ, ਕੋਈ ਨੁਕਸ ਨਹੀਂ, ਕਿਸੇ ਵੀ ਪਸ਼ੂ ਦੇ ਵਿੱਚ ਕੋਈ ਨੁਕਸ ਨਹੀਂ ਹੈ।
ਠੀਕ ਆ।
ਹਾਂਜੀ।
ਕੋਈ ਦੋ ਟਾਈਮ, ਤਿੰਨ ਟਾਈਮ ਚੋ ਸਕਦਾ?
ਚਾਰ ਟਾਈਮ ਚੋ ਕੋਈ ਚੱਕਰ ਹੀ ਨਹੀਂ। ਹਾਂ ਜੀ, ਆਪਾਂ, ਹਾਂ ਜੀ, ਕੋਈ ਨਹੀਂ, ਤਸੱਲੀ ਵਾਲਾ ਕੰਮ ਹੈ ਜੀ, ਤਸੱਲੀ ਵਾਲਾ।
ਠੀਕ ਆ। ਕੋਈ ਤਸੱਲੀ ਵਾਲਾ ਕੰਮ ਆ, ਗਰੰਟੀ ਵਾਲਾ?
ਘਰਾਂ ਆਓ, ਦੇਖੋ, ਚੋ, ਫਿਰ ਲੈ ਕੇ ਜਾਓ।
ਠੀਕ ਆ, ਓਕੇ। ਤੇ ਇਹ ਜਿਹੜੀ ਆਹ ਪਹਿਲੇ ਨੰਬਰ ਤੇ ਝੋਟੀ ਆ, ਇਹਦੀ ਕੀ ਡਿਟੇਲ ਆ?
ਹਾਂਜੀ। ਇਹ ਦੂਏ ਸੂਏ ਸੂਈ ਹੈ ਜੀ ਆਪਣੇ ਪਾ।
ਦੂਜੇ ਸੂਏ। ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਹਾਂਜੀ। ਇਹਨੂੰ ਹੋ ਗਏ ਜੀ 11-12 ਦਿਨ ਹੋ ਗਏ ਜੀ।
ਬੌਲੇ ਵਗੈਰਾ ਤੋਂ ਫਿਰ ਸਾਫ਼ ਆ ਹੈ?
ਹਾਂਜੀ, ਸਾਫ਼ ਹੈ, ਬੋਲੇ ਤੇ ਸਾਫ਼ ਹੈ, ਹਾਂਜੀ ਹਾਂਜੀ।
ਠੀਕ ਆ। ਬੱਚਾ ਇਹਨੇ ਕੀ ਦਿੱਤਾ ਵਾ?
ਇਹ ਕੱਟਾ ਜੀ ਇਹਦੇ ਥੱਲੇ।
ਕੱਟਾ। ਤੇ ਕਿੰਨਾ ਕੁ ਦੁੱਧ ਆ?
ਹਾਂਜੀ। ਦੁੱਧ ਹੋਊਗਾ ਇਸ ਟਾਈਮ 11 ਕੁ ਕਿੱਲੋ ਜੀ।
11 ਕਿਲੋ। ਹੋਰ ਕੁਛ ਵਧੂ?
ਹਾਂਜੀ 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 ਹਾਂਜੀ, ਵਧੂਗੀ, ਹਾਲੇ ਤਾਂ ਤਾਜ਼ੀ ਸੂਈ ਹੈ ਜੀ, ਹਾਲੇ ਤਾਂ ਦਾਣਾ ਦਾਣਾ ਪੱਖਾ ਵੀ ਘੱਟ ਪਾ ਰਹੇ ਹਾਂ ਨਾ ਜੀ ਹਾਲੇ ਆਪਾਂ।
ਕੜ ਵਗੈਰਾ ਚੱਲਣਾ। ਠੀਕ ਆ। ਕਿੰਨਾ ਕਰ ਜੂਗੀ?
ਹਾਂਜੀ। ਦੁੱਧ ਕਰ ਜੂਗੀ 13 ਕਿੱਲੋ ਜੀ, ਆਰਾਮ ਨਾਲ, ਆਰਾਮ ਨਾਲ।
13 ਲੀਟਰ। ਠੀਕ ਆ।
ਹਾਂ ਜੀ।
ਤੇ ਇਹ ਝੋਟੀਆਂ ਖਰੀਦੀਆਂ ਕਿੱਥੋਂ ਦੀਆਂ?
ਇਹ ਆਪਾਂ ਲੈ ਕੇ ਆਏ ਤੇ ਜੀ, ਮਤਲਬ ਹਾਂਜੀ, ਵਪਾਰੀ ਤੋਂ ਲਈ ਤੇ ਇੱਕ ਹਰਿਆਣੇ ਚੋਂ ਲਿਆਂਦੀ ਵੀ ਹੈ ਜੀ, ਉਹ ਵੀ ਦਿਖਾਉਂਗੇ।
ਪਹਿਲਾਂ ਕਿਤੇ? ਠੀਕ ਆ, ਓਕੇ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਦੇ ਹੋ?
ਇਹਦਾ ਮੁੱਲ ਆਪਾਂ 1.20 ਕਰਦੇ ਹਾਂ ਜੀ।
1,20,000।
ਹਾਂਜੀ ਹਾਂਜੀ।
ਲਾਸਟ ਕਿੰਨੇ ਚ ਵੇਚ ਦਿਓਗੇ?
ਬਸ ਲਾਸਟ 5000 ਛੱਡ ਦੂੰਗਾ ਜੀ।
ਠੀਕ ਆ। ਮੌਕੇ ਤੇ ਹੋਰ ਵੀ ਹੋ ਜੂ ਇੱਧਰ ਉੱਧਰ?
ਹਾਂਜੀ, ਕੋਈ ਨਹੀਂ, ਘੱਟ ਵੱਧ ਕਰੂੰਗਾ ਜੀ।
ਠੀਕ ਆ,
ਹਾਂ ਜੀ ਹਾਂ, ਆਪਾਂ ਗਰੰਟੀ ਦਊਂਗਾ ਨਾ ਜੀ ਆਪਾਂ।
ਠੀਕ ਆ।
ਹਾਂਜੀ ਹਾਂਜੀ।
ਦੋਸਤੋ, ਦੇਖੋ ਇਹਦੀ ਫੇਸ ਕੁਆਲਿਟੀ, ਬਿਲਕੁਲ ਹੀ ਘਰੇਲੂ ਕੰਮ ਆ, ਕੋਈ ਵੀ ਇਹਨਾਂ ਦਾ ਖਰੀਦ ਵੇਚ ਦਾ ਕੰਮ ਨਹੀਂ ਵੀਰ ਹੁਣਾਂ ਦਾ, ਗੁਰਿੰਦਰ ਦਾ। ਤੇ ਥਣ ਵਗੈਰਾ ਬਹੁਤ ਵਧੀਆ ਲੱਗੇ ਹੋਏ ਆ ਚਵਾਈ ਦੇ ਲਈ। ਦੇਖੋ, ਬੰਨ ਲਓ ਜੀ, ਬੰਨ ਲਓ। ਬੱਚਿਆਂ ਦਾ ਤਿਆਗ ਕਰਦੀਆਂ, ਘਰੋਂ ਕੱਢੀਆਂ ਨਹੀਂ। ਬਹੁਤ ਵਧੀਆ ਆਂਚੇ ਲੱਗੇ ਹੋਏ ਆ, ਥਣ ਲੱਗੇ ਹੋਏ ਆ ਚਵਾਈ ਦੇ ਲਈ। ਬਹੁਤ ਵਧੀਆ ਥਣ ਲੱਗੇ ਹੋਏ ਚਵਾਈ ਦੇ ਲਈ ਕਿਸਾਨ ਦੋਸਤੋ। ਦੋਸਤੋ, ਦੂਜੇ ਨੰਬਰ ਵਾਲੀ ਝੋਟੀ ਗੁਰਿੰਦਰ ਦੀ ਬਲੈਕ ਕਲਰ 'ਚ, ਇਹ ਵੀ ਤਾਜੀ ਸੂਈ ਹੋਈ ਆ। ਗੁਰਿੰਦਰ, ਜਿਹੜੀ ਦੂਜੇ ਨੰਬਰ ਤੇ ਝੋਟੀ ਦਿਖਾ ਰਹੇ ਹੋ ਤੁਸੀਂ, ਇਹਦੀ ਡਿਟੇਲ ਕੀ ਆ?
ਹਾਂਜੀ, ਇਹ ਵੀ ਦੂਆ ਸੂਆ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਹਰਿਆਣੇ ਚੋਂ ਲਿਆਂਦੀ ਤੀ ਆਪਾਂ ਨੇ ਪਿਛਲੇ ਸਾਲ।
ਪਹਿਲਣ?
ਹਾਂਜੀ ਹਾਂਜੀ, ਪਹਿਲਣ, 1.5 ਸਾਲ ਹੋ ਗਏ ਜੀ।
ਠੀਕ ਆ, ਠੀਕ ਆ।
ਤੇ ਆਪਣੇ ਕੋਲ ਫਿਰ ਬਾਅਦ ਚ 14 ਕਿੱਲੋ ਦੁੱਧ ਕੱਢਿਆ ਜੀ ਆ ਕੇ ਇਹਨੇ।
ਪਹਿਲਣ ਨਹੀਂ,
ਹਾਂ ਜੀ, ਹੁਣ ਦੂਏ ਸੂਏ ਸੂਈ ਹੈ ਜੀ ਇਹ, ਦੂਜੇ ਸੂਏ।
ਦੂਜੇ ਸੂਏ ਸੂਈ ਆ, ਹੁਣ ਤਾਂ ਪਲੱਸ ਵੀ ਜਾ ਸਕਦਾ ਦੁੱਧ।
ਹਾਂਜੀ ਹਾਂਜੀ ਹਾਂਜੀ, 14.5 ਕਿੱਲੋ ਦੇ ਰਹੀ ਹੈ ਹੁਣ ਦੁੱਧ ਇਹ।
ਠੀਕ ਆ, 14.5 ਲੀਟਰ ਤੇ ਚੱਲ ਰਹੀ ਹੈ।
ਹਾਂ ਜੀ ਹਾਂ ਜੀ, ਹਾਲੇ 11 ਦਿਨ ਹੋ ਗਏ ਸੂਈ ਨੂੰ।
ਕਿੰਨੇ ਦਿਨ ਹੋ ਗਏ ਸੂਈ ਨੂੰ? 11 ਦਿਨ ਹੋ ਗਏ। ਬੱਚਾ ਕੀ ਦਿੱਤਾ ਇਹਨੇ?
ਹਾਂਜੀ ਹਾਂਜੀ, ਇਹਦੇ ਥੱਲੇ ਵੀ ਕੱਟਾ ਹੀ ਹੈ ਜੀ।
ਕੱਟੇ ਹੀ ਦਿੱਤਾ। ਠੀਕ ਆ।
ਹਾਂਜੀ ਹਾਂਜੀ,
ਤੇ ਇਹਦਾ ਮੁੱਲ ਕਿੰਨਾ ਕਰਦੇ ਹੋ ਤੁਸੀਂ?
ਇਹਦਾ ਮੁੱਲ ਕਰਦਾ 1.45 ਜੀ।
1.45। ਕਿੰਨੇ ਦੇ ਵਿੱਚ ਲਾਸਟ ਵੇਚ ਦਿਓਗੇ?
ਹਾਂਜੀ, ਬਾਈ 1.35 ਦੀ ਛੱਡ ਦੂੰਗਾ ਜੀ।
ਇਹ ਚੋਂ ਵੀ ਮਾਣ ਤਾਣ ਤਾਂ ਹੋ ਜੂ ਮੌਕੇ ਤੇ।
ਹਾਂਜੀ, ਮਾੜਾ ਮੋਟਾ ਹੋ ਜਾਊਗਾ ਜੀ, ਬਹੁਤਾ ਨਹੀਂ ਹੋਣਾ।
ਠੀਕ ਆ। ਦੋਸਤੋ, ਦੇਖੋ ਜੀ ਫੇਸ ਕੁਆਲਿਟੀ, ਕਲਰ ਬਲੈਕ, ਤੇ ਇਹਨੇ ਵੀਡੀਓ ਨਹੀਂ ਬਣਵਾਈ, ਕੈਮਰੇ ਤੋਂ ਡਰਦੀ ਆ, ਭੱਜ ਲੈਂਦੀ ਆ ਜਦੇ ਹੀ। ਚਾਰੋਂ ਥਣ ਇਹਦੇ ਪੂਰੀ ਵਿੱਥੀ ਤੇ ਲੱਗੇ ਹੋਏ ਆ, ਬਹੁਤ ਸੋਹਣੇ ਚਵਾਈ ਦੇ ਲਈ। 14-15 ਲੀਟਰ ਗੁਰਿੰਦਰ ਦੁੱਧ ਕਹਿ ਰਿਹਾ ਇਹਦਾ। 3 ਨੰਬਰ ਝੋਟੀ ਦੋਸਤੋ, ਮੱਥੇ ਤੇ ਥੋੜਾ ਜਿਹਾ ਬੱਲ ਆ, ਕਲਰ ਇਹਦਾ ਵੀ ਬਲੈਕ, ਬਿਲਕੁਲ ਹੀ ਘਰੇਲੂ ਕੰਮ ਆ ਵੀਰ ਉਹਨਾਂ ਦਾ। ਗੁਰਿੰਦਰ, 3 ਨੰਬਰ ਝੋਟੀ ਦੇ ਬਾਰੇ ਕੀ ਕਹੋਗੇ?
ਇਹ ਵੀ ਦੂਏ ਸੂਏ ਆ ਜੀ।
ਦੂਜੇ ਸੂਏ ਦੀ ਹੈ। ਇਹਨੇ ਬੱਚਾ ਕੀ ਦਿੱਤਾ?
ਹਾਂਜੀ ਹਾਂਜੀ, ਇਹਦੇ ਥੱਲੇ ਕੱਟੀ ਹੈ ਜੀ।
ਕੱਟੀ। ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਹਾਂਜੀ, ਇਹਨੂੰ ਹੋ ਗਏ 10ਵਾਂ ਦਿਨ ਹੈ ਜੀ ਅੱਜ।
ਕਿੰਨਾ ਦੁੱਧ ਕਰ ਗਈ ਆ ਹੁਣ?
ਦੁੱਧ ਇਸ ਟਾਈਮ ਹੁਣ ਇਹਦੇ ਥੱਲੇ ਹੈਗਾ ਜੀ 12 ਕਿੱਲੋ।
ਕਿੰਨਾ ਹੋਰ ਕਰ ਜੂ?
ਕਰ ਦੂਗੀ ਜੀ 1.5 ਕਿਲੋ, 1.5 ਕਿਲੋ ਹੋਰ ਵਧਾਊਗੀ ਆਰਾਮ ਨਾਲ ਹਾਲੇ ਤਾਂ।
ਠੀਕ ਆ। ਤੇ ਕਿੰਨਾ ਕੁ ਮੁੱਲ ਕਰਦੇ ਹੋ ਉਹਦਾ?
ਹਾਂ ਜੀ, ਇਹਦਾ ਮੁੱਲ 1.25 ਕਰਦੇ ਆ ਜੀ।
ਕਿੰਨੇ 'ਚ ਵੇਚ ਦਿਓਗੇ?
ਦੇ ਦੂੰਗਾ ਜੀ, 1.20 ਦੀ ਛੱਡ ਦੂੰਗਾ।
1,20,000 'ਚ।
ਹਾਂਜੀ ਹਾਂਜੀ।
ਚੋਣ ਦੇ ਲਈ ਕਿਵੇਂ ਆ ਤਿੰਨੋਂ ਹੀ ਇਹ?
ਇੱਕ ਨੰਬਰ ਚੋਣ ਦੇ ਲਈ ਐਨ ਪੋਲੀ ਪੋਈ ਹੈ ਜੀ ਚੋਈ।
ਠੀਕ ਠੀਕ ਹੈ।
ਹਾਂਜੀ।
ਤੇ ਕੋਈ ਹੈਲਥ ਵਗੈਰਾ ਤਾਂ ਨਹੀਂ ਕਰਦੀਆਂ ਚੁਆਈ ਮੁ?
ਨਾ ਨਾ, ਬਿਲਕੁਲ ਵੀ ਨਹੀਂ, ਕੋਈ ਨੁਕਸ ਨਹੀਂ ਹੈ ਜੀ ਤਿੰਨੇ 'ਚ।
ਠੀਕ ਹੈ। ਗੁਰਿੰਦਰਾ, ਜਿਹੜੀ 4 ਨੰਬਰ ਝੋਟੀ ਸੂਈ ਹੋਈ ਆ, ਕਿਹੜੇ ਸੂਏ ਸੂਈ ਆ?
ਇਹ ਦੂਏ ਸੂਏ ਸੂਈ ਦੀ।
ਦੂਜੇ ਸੂਏ। ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਹੋ ਗਏ 3.5 ਮਹੀਨੇ ਜੀ।
ਤੇ ਦੁੱਧ ਹੁਣ ਕਿੰਨਾ ਦੇਈ ਜਾਂਦੀ ਆ?
ਇਹ ਥੱਲੇ ਉੱਪਰ ਹੋਊਗਾ 10 ਕਿਲੋ ਕਹਿੰਦੇ ਆਪਾਂ, 10 ਕਿਲੋ ਕਹਿ ਕੇ ਦੇਣੀ ਆ।
ਹੋਊ ਪਲੱਸ ਜਾਣੀ ਦੀ।
ਪਲੱਸ ਪਲੱਸ, ਹਾਂਜੀ, 10 ਕਿਲੋ।
ਠੀਕ ਆ। ਤੇ ਬੱਚਾ ਕੀ ਆ ਇਹਦੇ ਨਾਲ?
ਬੱਚਾ ਨਹੀਂ ਹੈ ਜੀ।
ਠੀਕ ਆ, ਓਕੇ।
ਹਾਂਜੀ।
ਤੇ ਕੀ ਮੁੱਲ ਕਰਦੇ ਹੋ ਇਹਦਾ?
ਇਹਦਾ ਮੁੱਲ ਕਰਦੇ ਜੀ 90,000 ਰੁਪਏ।
90,000। ਕਿੰਨੇ 'ਚ ਵੇਚ ਦਿਓਗੇ?
ਵੇਚ ਦੂੰਗਾ, 85,000 ਦੀ ਦੇ ਦੂੰਗਾ।
85 'ਚ।
ਹਾਂਜੀ
ਠੀਕ ਆ। ਤੇ ਦੋ ਝੋਟੀਆਂ ਦੋਸਤੋ ਇਹ ਆ, ਇਹ ਵੀ ਸੂਈਆਂ ਹੋਈਆਂ ਟਾਈਮ ਦੀਆਂ। ਗੁਰਿੰਦਰ, ਜਿਹੜੀ ਆਹ ਝੋਟੀ ਪਹਿਲੇ ਨੰਬਰ ਤੇ ਦਿਖ ਰਹੀ ਆ, 5 ਨੰਬਰ, ਇਹ ਕਿਹੜੇ ਸੂਏ ਦੀ ਆ?
ਹਾਂਜੀ ਹਾਂਜੀ ਹਾਂਜੀ। ਇਹ ਦੂਜੇ ਸੂਏ ਸੂਈ ਵੀ ਦੀ ਜੀ।
ਦੂਜੇ ਸੂਏ। ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀ 3.5 ਮਹੀਨੇ ਹੋ ਗਏ ਸੂਈ ਨੂੰ।
ਕਿੰਨਾ ਦੁੱਧ ਆ ਹੁਣ?
ਹੁਣ ਇਸ ਟਾਈਮ ਇਹਦੇ ਥੱਲੇ 8 ਕਿਲੋ ਦੁੱਧ ਹੈ ਜੀ।
ਠੀਕ ਹੈ। ਇਹਦਾ ਮੁੱਲ ਕਿੰਨਾ ਕਰਦੇ ਹੋ?
ਇਹਦਾ 95,000 ਮੁੱਲ ਹੈ ਜੀ।
95। ਕਿੰਨੇ 'ਚ ਵੇਚ ਦਿਓਗੇ?
90 ਦੀ ਦੇ ਦੂੰਗਾ।
ਠੀਕ ਆ। ਬੱਚਾ ਇਹਦੇ ਨਾਲ ਕੀ ਆ?
ਨਾ, ਕੁਛ ਵੀ ਨਹੀਂ ਹੈ ਬੱਚਾ ਜੀ।
ਠੀਕ ਆ।
ਹਾਂਜੀ।
ਤੇ ਲਾਸਟ ਵਾਲੀ ਆ 6 ਨੰਬਰ ਝੋਟੀ ਕਿਹੜੇ ਸੂਏ ਦੀ ਆ?
ਇਹ ਪਹਿਲੇ ਸੂਏ ਆ ਜੀ।
ਪਹਿਲਣ।
3 ਮਹੀਨੇ ਹੋ ਗਏ ਸੂਈ ਨੂੰ ਇਹਨੂੰ।
ਦੰਦਾਂ ਤੋਂ ਕਿੰਨੀ ਆ?
ਇਹ ਉਹ ਚੌਕੀ ਹੋਊਗੀ ਮੈਨੂੰ ਲੱਗਦਾ ਜੀ।
ਠੀਕ ਆ। ਬੱਚਾ ਹੈਗਾ ਇਹਦੇ ਨਾਲ?
ਨਾ, ਬੱਚਾ ਨਹੀਂ ਹੈ ਜੀ।
ਕਿੰਨਾ ਦੁੱਧ ਆ ਇਹਦੇ ਥੱਲੇ?
ਇਹਦੇ ਥੱਲੇ ਵੀ ਉਹੀ ਬਸ 7 ਕਿਲੋ ਦੁੱਧ ਹੈ ਜੀ।
ਦਿਨ ਦਾ ਹੈ ਨਾ?
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਦੇ ਹੋ?
ਇਹਦਾ ਮੁੱਲ ਕਰਦੇ ਆ ਜੀ ਆਪਾਂ 95,000 ਇਹਦਾ ਕਰਦੇ ਆ।
95। ਕਿੰਨੇ 'ਚ ਵੇਚ ਦਿਓਗੇ?
ਹਾਂਜੀ। ਆ ਵੀ ਦੇ ਦੂੰਗਾ ਜੀ ਉਹੀ 90 ਦੀ।
90,000 ਦੀ।
ਹਾਂਜੀ।
ਠੀਕ ਆ।
ਕੋਈ ਝੂਠ ਨਹੀਂ ਹੋਊਗਾ ਜੀ, ਜਿਹੜੀ ਗੱਲ ਸੱਚ ਹੈ ਸੱਚ ਹੈ।
ਆਓ, ਉਹ ਤਾਂ ਦੁੱਧ ਜਿੰਨਾ ਕਿਹਾ ਉਨਾ ਹੋਊਗਾ, ਦੋ ਟਾਈਮ ਚੋਵੇ ਤਸੱਲੀ, ਕੋਈ ਨੁਕਸ ਨਹੀਂ ਕਿਸੇ ਪਸ਼ੂ 'ਚ।
ਹਾਂਜੀ ਹਾਂਜੀ। ਚਾਰ ਟਾਈਮ ਚੋ, ਜਿੰਨੀ ਮਰਜ਼ੀ ਚੋ ਆ ਕੇ। ਹਾਂ ਹਾਂ, ਕੋਈ ਨੁਕਸ ਨਹੀਂ ਹੈ ਜੀ, ਕੋਈ ਨੁਕਸ ਨਹੀਂ।
ਠੀਕ ਆ, ਠੀਕ ਆ ਗੁਰਿੰਦਰ, ਓਕੇ, Welcome.
ਓਕੇ ਜੀ, thank you.